ਸਿਮਰਤ, ਚਲੀਏ ਫਿਰ, ਕਿੰਨਾ ਟਾਈਮ ਹੋ ਗਿਆ।
ਭੂਆ ਜੀ, ਰੋਟੀ ਖਾਧੀ ਤੋਂ ਬਿਨਾ ਮੈਂ ਨਹੀਂ ਜੇ ਜਾਣ ਦੇਣਾ।
ਹਾਂਜੀ।
ਮੇਰੀ ਗੱਲ ਸੁਣ ਲਓ, ਮੈਂ ਲੱਗੀ ਰੋਟੀ ਬਣਾਉਣ ਤੇ ਖਾ ਕੇ ਤੇ ਫੇਰ ਜਾਣਾ ਜੇ।
ਨਹੀਂ ਨਹੀਂ ਸ਼ਮੀ, ਘਰ ਤੇਰੇ ਵੱਡੇ ਚਾਚਾ।
ਕੁਝ ਨਹੀਂ ਹੁੰਦਾ, ਰੋਟੀ ਖਾ ਕੇ ਜਾਇਓ ਤੁਸੀਂ। ਭਾਬੀ ਦੀ ਛੇਤੀ ਛੇਤੀ ਰੋਟੀ ਬਣਾਓ।
ਨਹੀਂ ਪੁੱਤਰ, ਨਾ ਨਾ, ਨਹੀਂ ਨਹੀਂ
ਹਾਂ ਸਾਹਿਲ, ਜਾਣ ਨਾ ਦੇਈਂ ਇਹਨਾਂ ਨੂੰ।
ਤੇ ਕੀ ਕਰਨਾ ਤੁਸੀਂ ਅੱਜ ਆ ਗਿਆ ਜੇ? ਰੁਕੋ, ਮੈਂ ਤਾਂ ਕਹਿੰਦਾ।
ਨਹੀਂ ਸ਼ਮੀ, ਵੇਖ ਘਰ ਕੋਈ ਵੀ ਨਹੀਂ ਹੈਗਾ, ਖਾਲੀ ਛੱਡਿਆ ਘਰ।
ਓਹੋ ਭੂਆ ਜੀ, ਕੁਛ ਨਹੀਂ ਹੁੰਦਾ ਘਰ ਨੂੰ, ਰੋਟੀ ਪਾਣੀ ਖਾ ਕੇ ਜਾਣਾ ਵਾ, ਤੁਸੀਂ ਕਿਹੜਾ ਰੋਜ਼ ਤੁਰੇ ਹੋ।
ਅੱਛਾ, ਤੂੰ ਸਮਝਦੀ ਗੱਲ, ਮੈਂ ਫੇਰ ਆਵਾਂਗੀ, ਠੀਕ ਹੈ?
ਨਾਲੇ ਦੀ ਟਾਈਮ ਵੀ ਜ਼ਿਆਦਾ ਹੋ ਜਾਣਾ ਵੈਸੇ।
ਹਾਂ, ਫੇਰ ਆਵਾਂਗੀ।
ਅੱਛਾ ਗੱਲ ਸੁਣ ਮੰਮੀ, ਇੱਕ ਮਿੰਟ ਗੱਲ ਸੁਣਿਓ ਮੇਰੀ।
ਤੂੰ ਤਾਂ ਬੜਾ ਖੁਸ਼ ਹੈ ਅੱਜ, ਤੇਰੀ ਤਾਂ ਗੱਲ ਸੁਣਨੀ ਪੈਣੀ ਅੱਜ ਮੈਨੂੰ। ਕਿਸ ਤਰ੍ਹਾਂ ਵੇਖ ਖੁਸ਼ ਹੈ, ਇੰਨਾ ਖੁਸ਼ ਤਾਂ ਕਦੀ ਹੁੰਦਾ ਨਹੀਂ ਜਿੰਨਾ ਖੁਸ਼ ਇਹ ਅੱਜ ਆ। ਆ ਮੇਚ ਜੇ ਤੋਂ ਵਿੱਚੋਂ ਲੰਘਿਆ ਨਹੀਂ ਜਾਂਦਾ ਮਾਏ। ਚੱਲ ਹਾਂ ਦੱਸ ਹੁਣ।
ਇਹਦੀ ਸੱਸ ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਈ?
ਆਹੋ ਚਾਚੀ ਜੀ, ਬੜੀ ਸੜੀਆਂ ਸੜੀਆਂ ਜਿਹੀਆਂ ਨਾ।
ਚੱਲ ਵੈਸੇ ਕਿਸੇ ਵੇਲੇ ਹੋ ਸਕਦਾ ਕੋਈ ਗੱਲਬਾਤ ਹੋਈ ਹੋਵੇ ਤਦ ਕਰਕੇ। ਚੱਲ ਚੁੱਪ ਕਰ,
ਪਹਿਲਾਂ ਤੇ ਇਦਾਂ ਦੀ ਹੁੰਦੀ ਨਹੀਂ ਸੀ।
ਕੋਈ ਗੱਲ ਨਹੀਂ, ਸਭ ਠੀਕ ਆ। ਪਤਾ ਨਹੀਂ ਮਾਂ ਪੁੱਤ ਕੀ ਗੱਲ ਕਰਨ ਡਏ ਅੰਦਰ।
ਕੀ ਪਤਾ ਅੰਦਰ ਲੈ ਕੇ ਤੇ ਗਿਆ ਉਹਨੂੰ।
ਬੋਲ, ਅਗਲੇ ਕੀ ਆਂਦੇ ਹੋਣਗੇ, ਅੰਦਰ ਵੜ ਗਏ ਮਾਂ ਪੁੱਤ ਕੀ ਗੱਲਾਂ ਕਰਦੇ ਆ।
ਤੇ ਕੋਈ ਸਲਾਹ ਕਰਨੀ ਹੁੰਦੀ ਹੈ ਮੰਮੀ, ਮੇਰੀ ਗੱਲ ਸੁਣੋ। ਉਹ ਕੁੜੀ ਆਈ ਪਹਿਲੀ ਪਹਿਲੀ ਯਾਰ, ਮੇਰੀ ਗੱਲ ਸੁਣੋ, ਤੁਸੀਂ ਇਦਾਂ ਕਰੋ, ਆਹ ਨਾ ਥੋੜੇ ਜਿਹੇ ਪੈਸੇ ਫੜੋ ਤੇ ਉਹਨੂੰ ਦੇ ਦਿਓ ਕੁੜੀ ਨੂੰ।
ਨਾ।
ਉਹ ਆਈ ਪਹਿਲੀ ਪਹਿਲੀ ਵਾਰੀ, ਦੇ ਦਿਓ ਤੁਸੀਂ।
ਵੇ ਸ਼ਦਾਈਆ, ਮੈਨੂੰ ਗੱਲ ਦੱਸ ਵੀ ਹੁਣ ਅਕਲਾਂ ਤੂੰ ਮੈਨੂੰ ਦੇਂਗਾ? ਮੈਂ ਜੋ ਕਰਨਾ ਆਪੇ ਕਰ ਦੇਣਾ, ਅੱਜ ਤੂੰ ਮੈਨੂੰ ਅਕਲਾਂ ਦੇਣ ਲੱਗਾ। ਮੰਮੀ ਦੋ ਇਹਨੂੰ ਹਜ਼ਾਰ ਰੁਪਈਆ ਫੜਾ ਦੀ, ਜੋ ਦੇਣਾ ਮੈਂ ਆਪੇ ਦੇ ਦੇਣਾ।
ਤੁਸੀਂ ਵੇਖ ਲਿਓ, ਠੀਕ ਹੈ ਨਾ, ਜਿੱਦਾਂ ਤੈਨੂੰ ਸਹੀ ਲੱਗਦਾ ਵਾ ਤੁਸੀਂ ਕਰ ਲਿਓ ਉਦਾਂ ਹੀ।
ਕਾਕਾ ਜਿੰਨਾ ਚਿਰ ਮੈਂ ਜੀਣੀ ਹੈ ਨਾ, ਮੈਂਓ ਹੀ ਵੇਖਣਾ, ਤੁਹਾਨੂੰ ਨਹੀਂ ਮੈਂ ਕੁਛ ਵੇਖਣ ਦੇਣਾ।
ਤੇ ਮੰਮੀ ਤਾਈਆਂ ਤੋਂ ਫੜਾ ਕੇ ਗਿਆ ਤੁਹਾਨੂੰ, ਤੁਸੀਂ ਵੱਡੇ ਜੇ ਘਰ ਦੇ, ਵੇਖ ਲਿਓ।
ਕਿੱਡਾ ਚਲਾਕ, ਹਜ਼ਾਰ ਰੁਪਈਆ ਦੇ ਗਿਆ ਦੇਣ ਨੂੰ। ਹਜ਼ਾਰ ਮੈਂ ਦਿੰਨੀ ਆ, ਜੋ ਬਣਦਾ ਉਹੀ ਦੇਵਾਂਗੀ। ਹਜ਼ਾਰ ਕਿਹੜਾ ਦੇਣਾ, ਦੋ ਸੌ ਠੀਕ ਹੈ, ਨਾਲ ਸੂਟ ਆ, ਮਾੜਾ ਨੀ ਗਾ, ਬਹੁਤ ਚੰਗਾ।
ਆਏ ਵੀ ਹਜੇ ਤੱਕ ਪਤਾ ਨਹੀਂ ਕੀ ਕਰਨ ਡਏ। ਸ਼ਮੀ ਨੂੰ ਆਵਾਜ਼ ਦੇਖਾਂ।
ਆ ਲੈ ਪੁੱਤ ਸਿਮਰਨ, ਆ ਸੂਟ ਸਵਾ ਲਈ, ਲੈ ਲਾ।
ਭੈਣ ਜੀ, ਰਹਿਣ ਦੇਣਾ ਸੀ, ਇਹਦੀ ਕੀ ਲੋੜ ਹੈਗੀ ਆ?
ਨਹੀਂ ਭੈਣ ਜੀ, ਇਹ ਪਹਿਲੀ ਵਾਰ ਆਈ ਹੈ, ਬਣਦਾ ਹੀ ਸੀ ਬੱਚੇ ਦਾ ਤੇ ਮੈਂ ਤਾਂ ਦਿੱਤਾ।
ਭੈਣ ਜੀ, ਤੁਸੀਂ ਐਵੇਂ ਇੰਨੀ ਖੇਚਲ ਕੀਤੀ।
ਭੈਣ ਜੀ ਇਹ ਕੋਈ ਖੇਚਲ ਨਹੀਂ।
ਚਲੀਏ ਸਿਮਰਤ ਫਿਰ? ਉਹ ਮੇਰੀ ਗੱਲ ਸੁਣ, ਤੈਨੂੰ ਮੈਂ ਫੜਾਏ ਸੀ ਨਾ?
ਹਾਂਜੀ।
ਫੜਾ ਦੇ। ਚੱਲ ਅੱਛਾ ਪੁੱਤਰ, ਹਾਂ।
ਆ ਜਾਓ ਭੂਆ ਜੀ।
ਅੱਛਾ ਭੈਣ ਜੀ, ਚੱਲਦੇ ਆਪਾਂ।
ਚੰਗਾ ਭੈਣ ਜੀ।
ਹਾਂਜੀ। ਇਹ ਪੁੱਤਰ ਆ ਲੈ।
ਇਹਦੀ ਕੀ ਲੋੜ ਹੀ, ਰਹਿਣ ਦੋ। ਉਹ ਨਹੀਂ, ਰਹਿਣ ਦੋ ਤੁਸੀਂ,
ਨਾ ਨਾ ਪੁੱਤ, ਨਹੀਂ
ਰਹਿਣ ਦਿਓ ਭਾਜੀ, ਰਹਿਣ ਦਿਓ।
ਰਹਿਣ ਦੋ,
ਨਹੀਂ ਨਹੀਂ ਭੈਣ ਜੀ, ਨਹੀਂ ਨਹੀਂ, ਰੱਖ ਪੁੱਤ।
ਲੈ ਸਿਮਰਤ।
ਇਹਦੀ ਲੋੜ ਹੀ ਨਹੀਂ।
ਨਹੀਂ ਪੁੱਤ, ਬਸ ਇਹ ਤਾਂ ਪਿਆਰ ਹੀ ਆ।
ਠੀਕ ਹੈ,
ਮੇਰੀ ਗੱਲ ਸੁਣ ਰਣਜੀਤ, ਮੇਰੀ ਧੀ ਨੂੰ ਬਸ ਖੁਸ਼ ਰੱਖੇ।
ਤੁਸੀਂ ਫਿਕਰ ਨਾ ਕਰੋ ਬਸ।
ਭੈਣ ਜੀ, ਮੇਰੀ ਸ਼ਮੀ ਨੂੰ ਇੰਨਾ ਕੁ ਪਿਆਰ ਕਰਿਓ ਕਿ ਉਹਨੂੰ ਭੂਆ ਦੀ ਯਾਦ ਨਾ ਆਵੇ।
ਨਹੀਂ ਨਹੀਂ ਭੈਣ ਜੀ, ਤੁਸੀਂ ਟੈਨਸ਼ਨ ਨਹੀਂ ਲੈਣੀ।
ਚਲੋ ਜਲਦੀ ਜਲਦੀ ਆਇਆ
ਚਲੋ ਅੱਛਾ ਭੈਣ ਜੀ,
ਚੰਗਾ।
ਕਰੋ, ਅਸੀਂ ਵੀ ਆਵਾਂਗੇ ਕਿਸੇ ਦਿਨ।
ਠੀਕ ਹੈ।
ਆਇਓ ਜ਼ਰੂਰ, ਚੰਗਾ, ਤੇ ਰਾਤ ਰਹਿ ਕੇ ਜਾਣਾ ਜੇ। ਤੇ ਭੈਣ ਜੀ, ਤੁਸੀਂ ਵੀ ਆਇਓ ਕਿਸੇ ਦਿਨ।
ਹਾਂਜੀ ਭੂਆ ਜੀ।
ਹਾਂਜੀ ਹਾਂਜੀ ਭੈਣ ਜੀ, ਜ਼ਰੂਰ ਆਵਾਂਗੇ, ਆਉਣਾ ਕਿਉਂ ਨਹੀਂ। ਚੰਗਾ ਸਿਮਰਤ, ਤੂੰ ਤੇ ਆ ਜਾ ਕਰ ਕੱਲੀ।
ਕੋਈ ਨਾ, ਆਵਾਂਗੇ ਕਿਸੇ ਦਿਨ।
ਆ ਜਾ ਕਰ।
ਆਵੀਂ ਸਿਮਰਤ, ਰਹਿ ਜਾਵੀਂ ਥੋੜੇ ਦਿਨ ਹੈ।
ਰਾਜੀ ਦੋ ਦਿਨ ਭੈਣ ਆਪਣੀ ਕੋ।
ਠੀਕ ਹੈ, ਕੋਈ ਨਾ, ਆਉਂਗੀ।
ਸ਼ਮੀ, ਚੱਲ ਤੂੰ ਤੇ ਮੈਨੂੰ ਇੱਕ ਮਿੰਟ। ਮੰਮੀ, ਗੱਲ ਸੁਣਿਓ। ਬੈਠੋ। ਮੰਮੀ, ਤੁਹਾਨੂੰ ਮੈਂ ਕਿੰਨੇ ਪੈਸੇ ਫੜਾਏ ਉਹਨੂੰ ਸ਼ਗਨ ਦੇਣ ਲਈ?
ਦੱਸ ਫਿਰ।
ਉਹ ਕੁੜੀ ਨੂੰ ਮੈਂ ਆਇਆ, ਪਹਿਲੀ ਵਾਰੀ ਆਈ ਕੁੜੀ ਘਰੇ, ਤੇ ਮੈਂ ਤੁਹਾਨੂੰ ਪੈਸੇ ਦਿੱਤੇ, ਤੁਸੀਂ ਦਿੱਤੇ ਕਿੰਨੇ ਜੀ ਉਹਨੂੰ? ਤੂੰ ਦੋ ਸੌ ਰੁਪਇਆ ਫੜਾਤਾ ਉਹਨੂੰ।
ਤੂੰ ਚੁੱਪ ਰਹਿ, ਜੋ ਮੈਂ ਕਰਨਾ ਸੀ ਕਰਤਾ। ਕਾਕਾ, ਤੈਨੂੰ ਕਿੰਨੇ ਪੈਸੇ ਦੇ ਕੇ ਗਏ?
ਕੋਈ ਵੀ ਨਹੀਂ।
ਸ਼ੰਮੀ ਨੂੰ ਕੀ ਦੇ ਕੇ ਗਏ? ਕੁਛ ਵੀ ਨਹੀਂ।
ਹੂੰ।
ਤੇ ਦੋ ਸੌ ਥੋੜਾ ਸੀ? ਹਾਂ, ਤੂੰ ਤੇ ਬੜਾ ਖੁਸ਼ ਤੇ ਪੈਸੇ ਫੜਾਉਣਾ ਖੁੱਲ ਖੁੱਲ ਕੇ ਦੇ। ਤੇਰੇ ਮਗਰ ਲੱਗੀ ਤੇ ਮੈਂ ਤਾਂ ਲੁੱਟੀ ਗਈ।
ਉਹ ਪਹਿਲੀ ਵਾਰੀ ਆਈ ਮੰਮੀ ਕੁੜੀ, ਮੈਂ ਤਾਂ ਦਿੱਤੇ ਸੀ ਨੇ ਘਰੇ।
ਤੇ ਉਹਦੀ ਭੂਆ ਵੀ ਤੇ ਪਹਿਲੀ ਵਾਰ ਆਈ ਸੀ, ਮੇਰੇ ਪੁੱਤ ਨੂੰ ਕੁਛ ਨਹੀਂ ਦੇ ਕੇ ਗਈ, ਮੇਰੀ ਨੂੰਹ ਨੂੰ ਕੁਛ ਨਹੀਂ ਦੇ ਕੇ ਗਈ।
ਚਲੋ ਕੋਈ
ਤੂੰ ਬਹੁਤਾ ਸ਼ਾਹੂਕਾਰ ਆ।
ਉਹਨਾਂ ਨੇ ਮੰਮੀ ਉਹਨਾਂ ਨੇ ਮੰਮੀ ਆਪਣੇ ਹਿਸਾਬ ਨਾਲ ਕੀਤਾ ਹੋਣਾ, ਸਗੋਂ ਤੁਸੀਂ ਦੇ ਦਿੰਦੇ, ਭਾਈ ਨੇ ਤੁਹਾਨੂੰ ਦਿੱਤੇ ਸਹੀ ਪੈਸੇ।
ਮੈਂ ਜੋ ਦਿੱਤਾ ਠੀਕ ਦਿੱਤਾ, ਤੂੰ ਚੁੱਪ ਰਹਿ।
ਚਲੋ ਵੇਖ ਲਓ।
ਮੇਰੀ ਗੱਲ ਸੁਣ, ਤੂੰ ਤੇ ਉਹਨਾਂ ਦਾ ਜਵਾਈ ਲੱਗਦਾ ਹਾਂ, ਤੈਨੂੰ ਤੇ ਉਹ ਦੇ ਕੇ ਦੋ ਸੌ ਰੁਪਈਆ ਤੇ ਮੈਂ ਦੋ ਸੌ ਦੇ ਦਿੱਤਾ ਤਾਂ ਮਾੜਾ?
ਮੰਮੀ, ਤੁਸੀਂ ਗੱਲ ਨਹੀਂ ਸਮਝਦੇ ਮੇਰੀ। ਮੇਰੀ ਗੱਲ ਸੁਣੋ, ਉਹਦਾ ਮਾਂ ਪਿਓ ਹੈ ਨਹੀਂ ਆ। ਜੇ ਮਾਂ ਪਿਓ ਹੁੰਦਾ ਤੇ ਉਹ ਮੈਨੂੰ ਕੀ ਕੀ ਦੇ ਕੇ ਜਾਂਦਾ, ਮੈਨੂੰ ਸਾਰਾ ਪਤਾ ਵਾ। ਪਰ ਉਹਦੀ ਭੂਆ ਭੂਆ ਤੇ ਮੈਨੂੰ ਕੀ ਰੋਸ ਆ? ਕੀ ਉਹਨਾਂ ਨੂੰ ਮੈਂ ਕਿਵੇਂ ਦੱਸੋ?
ਵੇ ਲੱਲਿਆ, ਕਰਨਾ ਹੋਵੇ ਤਾਂ ਭੂਆ ਵੀ ਬੜਾ ਕੁਛ ਕਰ ਜਾਂਦੀ ਆ। ਭੂਆ ਕੋ ਰਹਿ ਕੇ ਰਹਿ ਕੰਮ ਕਰ ਸਕਦੀ, ਰਹਿ ਸਕਦੀ, ਤੇ ਭੂਆ ਕੀ ਪੰਜ ਸੌ ਰੁਪਈਆ ਨਹੀਂ ਤੈਨੂੰ ਦੇ ਸਕਦੀ ਸੀ? ਤੂੰ ਆਪਣੀਆਂ ਮਰਜ਼ੀਆਂ ਨਾ ਚਲਾ। ਲੱਗ ਗਿਆ ਰੰਨ ਦੇ ਮਗਰ, ਸੁਣਨ ਡਿਆ ਪਿਆ ਉਹਦੀਆਂ,
ਮੰਮੀ, ਇਹ ਚ ਰੰਨ ਦੇ ਪਿੱਛੇ ਲੱਗਣ ਵਾਲੀ ਕਿਹੜੀ ਗੱਲ ਆ, ਦੱਸ?
ਲੱਗਾ ਤਾਂ ਹੀ ਬੋਲਣ ਡਿਆ। ਮੰਮੀ ਪੈਸੇ ਨੀ ਦਿੱਤੇ।
ਉਹ ਕੁੜੀ ਆਈ ਪਹਿਲੀ ਪਹਿਲੀ ਵਾਰੀ, ਮੈਂ ਤਾਂ ਕਿਹਾ ਸੀ, ਮੈਂ ਕਿਹਾ ਪਹਿਲੀ ਵਾਰੀ ਆਈ ਤੇ ਦੇ ਦਿਓ ਉਹਨੂੰ ਕੋਈ।
ਕੋਈ ਗੱਲ ਨਹੀਂ, ਦੇਤਾ ਫਿਰ। ਮੇਰੇ ਜ- ਤੂੰ ਜਵਾਈ ਲੱਗਦਾ, ਤੈਨੂੰ ਦੋ ਸੌ ਦੇ ਗਿਆ, ਤੂੰ ਕੁੜੀ ਨੂੰ ਮੈਂ ਦੋ ਸੌ ਨਹੀਂ ਦੇ ਸਕਦੀ?
ਤੁਸੀਂ ਮੰਮੀ ਕਿਹੋ ਜਿਹੀਆਂ ਗੱਲਾਂ ਕਰਦੇ ਜੀ ਵੇਲੋ।
ਠੀਕ ਹੈ ਮੰਮੀ, ਜੋ ਤੁਹਾਨੂੰ ਸਹੀ ਲੱਗਦਾ ਤੁਸੀਂ ਉਹ ਕਰੋ ਫਿਰ। ਮੈਂ ਤੁਹਾਨੂੰ ਕੀ ਕਵਾਂ?
ਮੈਨੂੰ ਲੱਗਾ ਜੋ ਸਹੀ ਮੈਂ ਕਰ ਦਿੱਤਾ, ਤੂੰ ਬਹੁਤਾ ਸ਼ਾਹੂਕਾਰ ਨਾ ਬਣ। ਦੱਸ, ਇਹ ਤੇ ਆਂਦਾ ਹੀ ਘਰ ਲਟਾ ਦੇ, ਆਏ ਆ ਦੇ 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 ਦੇ, ਰਹਿਣ ਦੇ ਇਹਨਾਂ ਨੂੰ, ਜੋ ਕਰਦੇ ਕਰਨ ਦੇ ਇਹਨਾਂ ਨੂੰ। ਮੈਂ ਤੇ ਆਪਣੀ ਮਰਜ਼ੀ ਕਰਨੀ ਆ, ਜਿੱਥੇ ਜੋ ਬਣਦਾ ਉੱਥੇ ਹੀ ਦਊਂਗੀ। ਇਹ ਸ਼ਾਹੂਕਾਰ ਵਾਲੀਆਂ ਗੱਲਾਂ ਕਰਦੀਆਂ, ਜਿਨ੍ਹਾਂ ਨੂੰ ਕਰਨਾ ਚਾਹੀਦਾ ਉਹਨਾਂ ਕੁਛ ਨਹੀਂ ਗਾ। ਆਹ ਦਰਜਨ ਕੁ ਨਿੱਕੇ ਨਿੱਕੇ ਕੇਲੇ ਲੈ ਕੇ ਤੇ ਆ ਗਈ ਆ। ਦੱਸ, ਉਹ ਦਰਜਨਾਂ ਕੇਲਿਆਂ ਦੇ ਹੀ ਭੁੱਖੇ ਸਾਂ, ਇੰਨਾ ਕੁ ਫਰੂਟ ਲੈ ਕੇ ਤੇ ਤੁਰੇ ਆਏ ਆ। ਦੱਸ, ਕੁੜਮਾਂ ਦੇ ਘਰ ਆਏ ਹੋ ਤੁਸੀਂ, ਕੁਛ ਲੈ ਕੇ ਆਓ, ਕੋਈ ਡੱਬਾ ਕੋਈ ਛੱਬਾ, ਕੁਛ ਵੀ ਨਹੀਂ। ਕੇਲਿਆਂ ਨਾਲ ਆਓ ਚਲੋ ਕੁੜਮਾਂ ਦੇ ਘਰ। ਅਸੀਂ ਇਹੋ ਜਿਹੇ ਕੇਲੇ ਬੜੇ ਖਾਧੇ ਆ, ਸਾਡੇ ਤੇ ਬੱਚੇ ਮੂੰਹ ਵੀ ਨਹੀਂ ਲਾਉਂਦੇ ਕੇਲਿਆਂ ਨੂੰ। ਉਹ ਤੇ ਮੰਗਦੇ ਚੰਗਾ ਫਰੂਟ, ਮੰਮੀ ਚੱਜ ਦਾ ਫਰੂਟ ਲਿਆ ਕਰ, ਇਹ ਕੀ ਗੰਦ ਜਿਹੇ ਕੇਲੇ ਲੈ ਆਉਂਦੀ ਹੈ। ਮੈਂ ਤਾਂ ਨਹੀਂ ਲਿਆਉਂਦੀ ਹੁਣ ਕੇਲੇ ਕਾਲੇ। ਕੀ ਆ, ਪਹਿਲੋਂ ਲੋਕੀ ਸੋਚਦੇ ਨਹੀਂ ਵੀ ਅਸੀਂ ਚੱਲੇ ਤੇ ਕੀ ਲੈ ਕੇ ਚੱਲੇ ਆ, ਸੋਚ ਕੇ ਲਿਆਉਣ ਹਾਂ ਕੁਛ। ਚੁੱਕੇ ਦਰਜਨ ਕੁ ਕੇਲੇ ਰੇਹੜੀ ਤੋਂ ਤੇ ਤੁਰੇ ਆਏ।
ਥੱਕ ਗਏ ਜੇ?
ਆਹੋ ਯਾਰ, ਮੋਟਰਸਾਈਕਲ ਚਲਾ ਚਲਾ ਥੱਕ ਗਿਆ। ਇੱਕ ਉੱਤੋਂ ਧੁੱਪ ਬੜੀ ਸੀ, ਇੰਨੀ ਜ਼ਿਆਦਾ ਗਰਮੀ ਲੱਗਣ ਦੀ ਨਾ ਮੈਨੂੰ, ਬੜੀ ਜ਼ਿਆਦਾ।
ਗਰਮੀ ਤੇ ਹੈ ਹੀ ਬੜੀ ਹੈ, ਧੁੱਪ ਹੈ ਬੜੀ ਹੈ। ਮੈਂ ਤੇ ਮੰਮੀ ਕਰਕੇ ਆਈ ਛੇਤੀ ਛੇਤੀ ਵੀ ਮੰਮੀ ਯਾਦ ਬੜਾ ਕਰਨ ਦੇ ਆ, ਤੇ ਮੈਂ ਕਿਹਾ ਚੱਲ ਦੁਪਹਿਰੇ ਦੁਪਹਿਰੇ ਆਪਾਂ ਚੱਲ ਜਾਣਾ ਵਾ, ਤੇ ਮੰਮੀ ਅੱਗੇ ਘਰ ਹੀ ਨਹੀਂ ਹੈਗੇ।
ਆ ਮੰਮੀ ਨੇ ਕੀਤਾ ਸੀ ਫੋਨ, ਕਹਿੰਦੇ ਮੈਂ ਜਾਣਾ ਵਾ। ਕੋਈ ਨਹੀਂ, ਆ ਜਾਣਾ ਮੰਮੀ ਨੇ, ਸ਼ਾਮ ਤੱਕ ਆ ਜਾਣਗੇ।
ਤੇ ਤੁਸੀਂ ਮੈਨੂੰ ਦੱਸਿਆ ਨਹੀਂ। ਜੇ ਤੁਸੀਂ ਮੈਨੂੰ ਦੱਸਦੇ ਤਾਂ ਆਪਾਂ ਵੀ ਸ਼ਾਮ ਨੂੰ ਆਉਂਦੇ, ਧੁੱਪ ਨਾ ਹੁੰਦੀ ਤੇ ਚਲੋ ਉਦੋਂ ਆ ਜਾਂਦੇ।
ਨਹੀਂ, ਸਗੋਂ ਟਾਈਮ ਸਿਰ ਘਰ ਆ ਗਏ ਆ, ਹੁਣ ਲੰਮੇ ਤੇ ਪੈ ਗਏ ਆ ਨਾ, ਰੈਸਟ ਮਿਲ ਜੂਗੀ।
ਹੋਰ ਰਸਤੇ ਚਲੋ ਮਿਲ ਜੇਗੀ।
ਸੀਮਾ,
ਲੋ ਚਾਚੀ ਜੀ ਆ ਗਏ।
ਚਾਚੀ ਵੀ ਆ ਗਈ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਆ ਜਾਓ ਚਾਚੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸਤਿ ਸ਼੍ਰੀ ਅਕਾਲ ਚਾਚੀ
ਆ ਕੀ ਚੁੱਕੀ ਲੈਂਦੇ ਜੇ?
ਉਹ ਜੇ ਸਤਿ ਸ਼੍ਰੀ ਅਕਾਲ, ਮੈਂ ਆਈ ਸੀ ਤੂੰ ਤੂੰ ਪਹਿਲਾਂ ਲੰਮੇ ਪਿਆ ਹੋਇਆ ਸੀ ਤੇ
ਜੀ।
ਆ
ਸੀਮਾ ਤੇ ਨੇ ਮਿਲ ਲਿਆ ਸੀ। ਮੇਰੀ ਗੱਲ ਸੁਣ, ਤੈਨੂੰ ਮੈਂ ਦੱਸਿਆ ਨਹੀਂ, ਮੈਂ ਕਿਹਾ ਚੱਲ ਘੜੀ ਕਰਮਾਣ। ਕੱਲ ਮੈਂ ਗਈ ਸੀ ਸ਼ੰਮੀ ਤੇ ਸਹੁਰੇ।
ਅੱਛਾ, ਹੋ ਕੇ ਆਏ ਜੀ?
ਅੱਛਾ, ਕੌਣ ਕੌਣ ਗਿਆ ਸੀ ਚਾਚੀ ਜੀ?
ਆਹੋ ਆਇਆ ਮੈਂ ਤੇ ਸਿਮਰਤ, ਮੰਮੀ ਤੇਰੀ ਤੇ ਗਈ ਹੋਈ ਆ, ਤੇ ਮੈਨੂੰ ਤੇ ਇਹ ਸੀ ਕਿ ਸ਼ਾਇਦ ਤੇਰੀ ਮੰਮੀ ਨਾਲ ਤੇਰੀ ਗੱਲ ਹੋ ਗਈ ਹੋਈ, ਤੂੰ ਕੱਲ ਸਵੇਰੇ ਆਏਂਗੀ, ਪਰ ਤੂੰ ਅੱਜ ਹੀ ਆ ਗਈ ਐ ਇੰਨੀ ਧੁੱਪੇ।
ਤੇ ਨਹੀਂ ਨਹੀਂ, ਉਹਨਾਂ ਨੇ ਨਹੀਂ ਸਾਨੂੰ, ਮੇਰੀ ਕੋਈ ਗੱਲ ਨਹੀਂ ਹੋਈ, ਇਹਨਾਂ ਦੀ ਹੋਈ, ਇਹਨਾਂ ਨੇ ਮੈਨੂੰ ਦੱਸਿਆ ਨਹੀਂ, ਤਾਂ ਹੀ ਤਾਂ ਆਪਾਂ ਆ ਗਏ ਆ ਧੁੱਪੇ ਧੁੱਪੇ।
ਨਹੀਂ ਨਹੀਂ ਮੰਮੀ, ਮੈਨੂੰ ਹੀ ਫੋ ਮੈਨੂੰ ਹੀ ਫੋਨ ਆਇਆ ਸੀ ਮੰਮੀ ਦਾ।
ਅੱਛਾ, ਕੱਲ ਗਏ ਸੀ ਸ਼ੰਮੀ ਦੇ ਸਹੁਰੇ।
ਹੂੰ।
ਠੀਕ ਠਾਕ ਹੈ ਸ਼ੰਮੀ?
ਹਾਂ, ਨਹੀਂ, ਸ਼ੰਮੀ ਤਾਂ ਨਜ਼ਰ ਨਾ ਕਿਤੇ ਲੱਗੇ, ਸ਼ੰਮੀ ਬੜੀ ਖੁਸ਼ ਆ,
ਚੱਲ ਸ਼ੁਕਰ ਹੈ ਮਾਲਕ ਦਾ, ਹਨਾ ਵੀ।
ਬਾ
ਬੜੀ ਖੁਸ਼ ਹੈਗੀ ਆ। ਤੇ ਉਹਦਾ ਦਿਓਰ ਨਹੀਂ ਉਹਦਾ, ਉਹਦਾ ਭਰਾ ਆ, ਬੜਾ ਵਧੀਆ ਮਾਹੌਲ ਲੱਗਾ।
ਤੇ ਚਾਚੀ ਵੇਖੋ, ਜਿਹੜੇ ਦਿਓਰ ਹੁੰਦੇ ਭਰਾ ਹੀ ਹੁੰਦੇ ਆ।
ਉਹ ਤੇ ਗੱਲ ਠੀਕ ਆ, ਪਰ ਮੈਨੂੰ ਨਾ ਲੱਕੀ ਉਹਦੀ ਸੱਸ ਦਾ ਕੋਈ ਹਿਸਾਬ ਸਹੀ ਨਹੀਂ ਲੱਗਾ, ਬੜੀਆਂ ਹੋਰ ਤਰ੍ਹਾਂ ਦੀਆਂ ਗੱਲਾਂ ਕਰਨ ਡਈ ਸੀ। ਮੈਂ ਤਾਂ ਕੇਲੇ ਤੇ ਸੇਬ ਲੈ ਗਈ, ਸੇਬਾਂ ਵੱਲ ਤੇ ਪਤਾ ਨਹੀਂ ਉਹਦਾ ਧਿਆਨ ਨਹੀਂ ਗਿਆ, ਤੇ ਮੈਨੂੰ ਜਾਂਦਿਆਂ ਨੂੰ ਕਹਿੰਦੀ ਆ, ਆਹ ਕੀ ਲੈ ਕੇ ਆਏ ਜੇ ਕੇਲੇ? ਸਾਡੇ ਘਰ 'ਚ ਕੇਲੇ ਨਹੀਂ ਕੋਈ ਖਾਂਦਾ, ਨਾਲੇ ਭੈਣ ਜੀ ਮਹਿੰਗਾ ਫਰੂਟ ਖਾਂਦੇ, ਪਤਾ ਨਹੀਂ ਕਿਹੜੇ ਕਿਹੜੇ ਫਰੂਟ ਦਾ ਨਾਂ ਲੈ ਦਿੱਤਾ। ਦੱਸ, ਇਹ ਗੱਲ ਕੋਈ ਕਰਨ ਵਾਲੀ ਆ?
ਚਾਚੀ ਜੀ,
ਅਜੇ ਤੇ ਆਪਾਂ ਨਵੇਂ ਨਵੇਂ ਆ, ਹੈਂ, ਤੇ ਇੰਜ ਦੀਆਂ ਗੱਲਾਂ ਕਰਦੀ ਚੰਗੀ ਲੱਗਦੀ ਇਹਦੀ ਸੱਸ?
ਮੈਨੂੰ ਤੇ ਆਪ ਨਹੀਂ ਸਮ
ਸ਼ੰਮੀ ਨਾਲ ਠੀਕ ਠਾਕ ਰਹਿੰਦੀ ਆ ਕਿ ਨਹੀਂ?
ਨਾਲੇ ਇਸ ਤਰ੍ਹਾਂ ਮੰਮੀ ਕੋ ਚਾਚੀ ਕੌਣ ਕਹਿ ਦਿੰਦਾ ਮੂੰਹ ਤੇ ਹੀ ਵੀ ਸਾਨੂੰ ਅਕੇਲੇ ਨਹੀਂ ਪਸੰਦ ਹੈਗੇ।
ਉਹਨੇ ਮੂੰਹ ਤੇ ਹੀ ਕਿਹਾ,
ਤੇ ਸ਼ੰਮੀ ਨੂੰ ਪੁੱਛਣਾ ਹੀ ਨਾ ਵੀ ਤੇਰੇ ਨਾਲ ਪਿਆਰ ਹੈਗਾ ਕਿ ਨਹੀਂ ਹੈਗਾ, ਪਿਆਰ ਕਰਦੀ ਆ ਕਿ ਨਹੀਂ ਕਰਦੀ ਉਹਦੇ ਨਾਲ।
ਮੈਂ ਕਿਸ ਤਰ੍ਹਾਂ ਪੁੱਛਦੀ ਪੁੱਤ, ਉਹਨਾਂ ਦੇ ਡਰਾਇੰਗ ਰੂਮ 'ਚ ਬੈਠੀ ਸੀ ਮੈਂ। ਜਾਂ ਤਾਂ ਹੁੰਦਾ ਨਾ ਕਿ ਮੈਂ ਪਾਸੇ ਚਲੇ ਜਾਂਦੀ, ਪਰ ਇਹ ਨਹੀਂ ਨਾ ਚੰਗਾ ਲੱਗਦਾ ਕਿ ਮਾਂ ਉੱਠ ਕੇ, ਭਾਵੇਂ ਮੈਂ ਭੂਆ ਆਂ ਪਰ ਫਿਰ ਹੈ ਤਾਂ ਮੈਂ ਮਾਵਾਂ ਦੀ ਜਗ੍ਹਾ ਤੇ ਆ।
ਮਾਂ ਹੀ ਉਹ।
ਜੇ ਉਹਨੂੰ ਮੈਂ ਕਹਿੰਦੀ ਸ਼ੰਮੀ ਦੋ ਮਿੰਟ ਮੇਰੇ ਨਾਲ ਕਮਰੇ 'ਚ ਆ, ਤੇ ਉਹਦੀ ਸੱਸ ਨੇ ਕਹਿਣਾ ਸੀ ਪਤਾ ਨਹੀਂ ਇਹ ਕੀ ਸਿਖਾ ਕੇ ਚੱਲੀ ਭੂਆ।
ਹਾਂਜੀ ਹਾਂਜੀ।
ਗਿਣੀ ਤਾਂ ਪੁੱਤ ਮੈਂ ਭੂਆ ਹੀ ਜਾਣ ਡਈ ਆ ਨਾ, ਮਾਂ ਤੇ ਨਹੀਂ ਨਾ ਮੈਂ ਗਿਣੀ ਜਾਣ ਡਈ। ਤੇ
ਚਲੋ।
ਚਲੋ ਭਾਵੇਂ ਤੁਸੀਂ ਭੂਆ ਜੇ ਤੇ ਭਾਵੇਂ ਤੁਸੀਂ ਮਾਂ ਜੇ, ਤੋਰੀ ਤੇ ਹੈ ਵਾ ਨਾ ਘਰੋਂ ਸੋਹਣਾ ਵਰ ਘਰ ਲੱਭ ਕੇ। ਤੇ ਆਹ ਕੀ ਲੈ ਆਏ ਜੇ ਪਹਿਲਾਂ ਮੈਨੂੰ ਆਹ ਦੱਸੋ।
ਆ ਨਾ ਆ ਉਹਨੇ ਕੱਲ ਤੁਰਨ ਲੱਗਿਆ ਕੀ ਨਾ ਕਹਿੰਦੇ ਦੋ ਸੌ ਰੁਪਈਆ ਤੇ ਨਾਲ ਇੱਕ ਸੂਟ ਦਿੱਤਾ। ਤੇ ਮੇਰੀ ਗੱਲ ਸੁਣ, ਸਿਮਰਤ ਨੂੰ।
ਕਿਹਨੂੰ ਦਿੱਤਾ ਸੂਟ?
ਮੇਰੀ ਗੱਲ ਸੁਣ ਲੱਕੀ, ਕੱਲ ਮੇਰੇ ਕੋਲ ਨਾ ਪੈਸੇ ਘੱਟ ਸੀ, ਮੈਂ ਪੈਸੇ ਤੇ ਇੱਥੋਂ ਲੈ ਕੇ ਗਈ ਸੀ, ਮੇਰੇ ਕੋਲ ਹੈਗਾ ਸੀ ਦੋ ਢਾਈ ਹਜ਼ਾਰ ਰੁਪਈਆ। ਜਿੱਥੋਂ ਮੈਂ ਹਰੇ ਕੇਲੇ ਲਏ ਨਾ, ਪਤਾ ਨਹੀਂ ਮੇਰੇ ਪੈਸੇ ਉੱਥੇ ਹੀ ਡਿੱਗ ਪਏ ਤੇ ਮੇਰੇ ਕੋਲ ਸਿਰਫ ਦੋ ਸੌ ਰੁਪਈਆ ਹੈਗਾ ਸੀ।
ਓਹ,
ਤੇ ਫਿਰ ਮੈਨੂੰ ਸ਼ਰਮ ਤੇ ਬੜੀ ਆਈ ਦੇਣ ਲੱਗਿਆ। ਮੈਂ ਸ਼ੰਮੀ ਨੂੰ ਤਾਂ ਨਹੀਂ ਕੁਝ ਦਿੱਤਾ, ਮੈਂ ਨਾ ਪ੍ਰਾਹੁਣੇ ਨੂੰ ਦੇ ਆਈ ਦੋ ਸੌ ਰੁਪਈਆ। ਦੇਣਾ ਤੇ ਵੈਸੇ ਮੇਰਾ ਫਰਜ਼ ਬਣਦਾ ਸੀ ਉਹਦੇ ਦਿਓਰ ਨੂੰ ਵੀ, ਦਿਓਰ ਨੂੰ ਵੀ।
ਦੋਨਾਂ ਨੂੰ ਹੀ ਆਹੋ, ਦਿਓਰ ਨੂੰ ਵੀ ਦਿੰਦੇ, ਉਹਦੇ ਘਰ ਵਾਲੇ ਨੂੰ ਵੀ ਦਿੰਦੇ, ਸ਼ੰਮੀ ਨੂੰ ਵੀ ਦਿੰਦੇ, ਪਹਿਲੀ ਵਾਰੀ ਗਏ ਸੀ।
ਆਹ
ਪਰ ਪੁੱਤ ਮੈਂ ਕੀ ਕਰਦੀ, ਮੈਂ ਤਾਂ ਜਦੋਂ ਗਾਂਹ ਆਈ ਤੇ ਮੇਰੇ ਪੈਸੇ ਡਿੱਗ ਪਏ। ਤੇ ਤੈਨੂੰ ਪਤਾ ਦੋ ਸੌ ਰੁਪਈਆ ਮੈਂ ਕਿਹਦੇ ਕੋਲ ਲਿਆ? ਮੈਂ ਰਾਹ 'ਚ ਉਹਨੂੰ ਸਿਮਰਤ ਨੂੰ ਪੁੱਛਿਆ, ਮੈਂ ਕਿਹਾ ਸਿਮਰਤ ਪੁੱਤ ਤੇਰੇ ਕੋਲ ਕੋਈ ਪੈਸਾ ਹੈਗਾ? ਕਹਿੰਦੀ ਮੰਮ- ਅਹ ਆਪਣਾ ਨਹੀਂ ਮੇਰੇ ਕੋਲ ਚਾਚੀ ਜੀ ਪੈਸਾ ਤੇ ਨਹੀਂ ਕੋਈ, ਮੇਰੇ ਮੋਬਾਈਲ 'ਚ ਵੇਖਦੀ, ਮੋਬਾਈਲ 'ਚ ਦੋ ਸੌ ਦਾ ਨੋਟ ਨਿਕਲਿਆ ਤੇ ਆਟੋ ਵਾਲੇ ਨੂੰ ਘਰੇ ਲਿਆ ਕੇ ਪੈਸੇ ਦਿੱਤੇ ਆਪਾਂ।
ਤੇ ਚਾਚੀ ਉਹ ਕੀ ਸੋਚਦੇ ਹੋਣਗੇ, ਪਹਿਲੀ ਵਾਰ ਆਏ ਤੇ ਸਿਰਫ ਮੁੰਡੇ ਨੂੰ ਹੀ ਪੈਸੇ ਦਿੱਤੇ ਆ।
ਤੇ ਹੁਣ ਉਹਨਾਂ ਦਾ ਉਹ ਵੀ ਕੀ ਕਰਦੇ, ਉਹ ਦੱਸਣ ਤੇ ਦੇ ਡਿੱਗ ਪਏ ਹੀ ਪਏ।
ਤੇ ਤੁਹਾਨੂੰ ਪਤਾ ਨਹੀਂ ਲੱਗਾ?
ਨਹੀਂ ਭਰਾਵਾ, ਬਸ ਰੁਮਾਲ ਹੀ ਮੇਰੇ ਹੱਥ 'ਚ ਰਹਿ ਗਿਆ ਤੇ ਪੈਸੇ ਹੈ ਨਹੀਂ। ਅੱਛਾ ਸੀਮਾ, ਤੈਨੂੰ ਮੈਂ ਦੱਸਣ ਡਈ ਕਿ ਉਹਨਾਂ ਨੇ ਦੋ ਸੌ ਰੁਪਈਆ ਤੇ ਨਾਲ ਸੂਟ ਦਿੱਤਾ, ਚਲੋ ਉਹ ਤਾਂ ਨਹੀਂ ਕੋਈ ਗੱਲ, ਪਰ ਪਤਾ ਨਹੀਂ ਮੈਨੂੰ ਨਾ ਸੂਟ ਕਿਤੇ ਵੇਖਿਆ ਵੇਖਿਆ ਮੈਨੂੰ ਲੱਗਦਾ ਕਿ ਜਿਹੜਾ ਸੂਟ ਆਪਾਂ ਉਹਨਾਂ ਨੂੰ ਦਿੱਤਾ ਉਹ ਤੇ ਨਹੀਂ ਕਿਤੇ ਵਾਪਸ।
ਤੇ ਉਹੀ ਆ ਚਾਚੀ ਜੀ, ਆ ਜਿਹੜੇ ਆਪਾਂ ਨੋਗੇ ਲਾਏ ਆ,
ਮੇਰੀ ਗੱਲ ਚੱਲ ਸੂਟਾਂ ਵਰਗੇ ਸੂਟ ਹੁੰਦੇ ਆ, ਮੈਨੂੰ ਪਤਾ ਨਹੀਂ ਕਿਉਂ ਲੱਗਣ ਡਿਆ ਕਿ ਆਪਾਂ ਖਰੀਦੇ ਸੀ ਨਾ ਇਹ ਸੂਟ।
ਉਹੀ ਆ।
ਨਹੀਂ, ਆਹ ਖੋ ਵਿੱਚੋਂ ਪਰਚੀ ਵੀ ਨਿਕਲ ਆਈ, ਮਾਸੀ ਦਾ ਸੂਟ।
ਆ ਵੇਖੋ, ਮਾਮੀ ਦਾ ਵਾ, ਮਾਸੀ ਦਾ ਨਹੀਂ ਆ।
ਅੱਛਾ, ਮਾਮੀ ਦਾ ਸੂਟ ਆ।
ਆ ਵੇਖੋ, ਮੈਂ ਤਾਂ ਕਹਿਣੀ ਸੂਟ ਤੇ ਉਹੀ ਆ ਜਿਹੜੀ ਆਪਾਂ ਲਿਆਂਦੀ ਆ, ਨੋਗੇ ਜਿਹੇ ਲਾਏ ਆ, ਕਿਆ ਉਹੀ ਉਹਦੀ ਸੱਸ ਨੇ ਦੇ ਦਿੱਤਾ?
ਇਹਦਾ ਮਤਲਬ ਜਿਹੜੀਆਂ ਆਪਾਂ ਨੂੰ ਚੀਜ਼ਾਂ ਦਿੱਤੀਆਂ
ਉਹਨੂੰ ਪਸੰਦ ਨਹੀਂ ਆ
ਉਹਨੂੰ ਪਸੰਦ ਨਹੀਂ, ਉਹਨਾਂ ਨੇ ਸਾਨੂੰ ਚੀਜ਼ਾਂ ਵਾਪਸ ਕਰਨ ਡਏ ਹੋ।
ਵਾਪਸ।
ਉਹੀ ਨਾ, ਵਿੱਚੋਂ ਤੇ ਉਹਨਾਂ ਨੇ ਪਰਚੀ ਵੀ ਨਹੀਂ ਕੱਢੀ, ਮਾਮੀ ਦਾ ਸੂਟ ਉਤਰਾ ਹੀ ਲਿਖਿਆ ਵਾ।
ਮੇਰੀ ਸੁਣੋ ਗੱਲ, ਮੈਨੂੰ ਲੱਗਦਾ ਜੇ ਉਹਦੀ ਸੱਸ ਬੜੀ ਤੇਜ਼ ਆ। ਤੇ ਚਾਚੀ ਜੀ ਆਪਾਂ ਇੰਜ ਨਾ ਕਰੀਏ, ਤਿਆਰ ਤੇ ਆਪਾਂ ਹੈਗੇ ਆ, ਆਪਾਂ ਸ਼ੰਮੀ ਵੱਲੋਂ ਹੋ ਕੇ ਆਉਨੇ ਆ।
ਨਾ ਪੁੱਤ, ਕੱਲ ਮੈਂ ਹੋ ਕੇ ਆਈ ਆ ਤੇ ਉਹਨਾਂ ਨੇ ਕਹਿਣਾ ਪਤਾ ਨਹੀਂ ਕਿਹੜੀਆਂ ਸੂਹਾਂ ਲੈਣ ਆਣ ਡਏ ਆ, ਤੇ ਅੱਜ ਪਿੱਛੇ ਭਰਾ ਭਰਜਾਈ ਆ ਗਏ ਆ।
ਉਹ ਤੇ ਚਾਚੀ ਜੀ ਫਿਰ ਕੀ ਹੋਇਆ?
ਤੇ ਫਿਰ ਕੀ ਆ, ਆਪਾਂ ਤੇ ਗਏ ਨਹੀਂ, ਭਰਾ ਭਰਜਾਈ ਤੇ ਗਏ ਨਹੀਂ, ਆਪਾਂ ਜਾਣਾ ਨਹੀਂ ਆ ਵੀ ਕੁੜੀ ਨੂੰ ਕਿਸ ਤਰ੍ਹਾਂ ਰੱਖਿਆ ਵਾ। ਉਹਨੂੰ ਪੁੱਛ ਕੇ ਆਉਣੀ ਮੈਂ ਸ਼ੰਮੀ ਨੂੰ। ਤੁਸੀਂ ਤਾਂ ਕੋਈ ਗੱਲ ਨਹੀਂ ਕਰਕੇ ਆਏ, ਮੈਂ ਪਰੇ ਕਰਕੇ ਗੱਲ ਕਰਕੇ ਆਉਂਗੀ ਉਹਦੇ ਨਾਲ। ਕੋਈ ਸੱਸ ਜਿਹੜੀਆਂ ਉਹਦੀਆਂ ਗੱਲਾਂ ਕਰਦੀ, ਕੀ ਪਤਾ ਉਹਨੂੰ ਵੀ ਕਰਦੀ ਹੋਏ, ਵਿਚਾਰੀ ਨੇ ਨਾ ਦੱਸਿਆ ਹੋਏ ਸਾਨੂੰ।
ਨਾਲੇ ਅਸੀਂ ਹੂੰ।
ਤੈਨੂੰ ਲੱਗਦਾ ਕਿ ਜੇ ਕੋਈ ਗੱਲ ਸੱਸ ਨੇ ਕੀਤੀ ਹੋਵੇ ਤੇ ਉਹ ਦੱਸ ਦੇਗੀ? ਅੱਜ ਤੱਕ ਮੈਂ ਜੋ ਉਹਦੇ ਨਾਲ ਕਰਦੀ ਰਹੀ ਆ, ਉਹਨੇ ਕਿਸੇ ਨੂੰ ਦੱਸਿਆ?
ਚਲੋ ਨਹੀਂ ਦੱਸਿਆ, ਪਰ ਮੇਰੇ ਨਾਲ ਪੂਰਾ ਪਿਆਰ ਕਰਦੀ ਤੇ ਮੈਂ ਵੀ ਉਹਦੇ ਨਾਲ ਪੂਰਾ ਪਿਆਰ ਕੀਤਾ ਵਾ। ਮੈਨੂੰ ਤਾਂ ਥੋੜਾ ਬਹੁਤਾ ਦੱਸੇਗੀ ਨਾ।
ਪਰ ਲੱਕੀ, ਮੈਨੂੰ ਸਮਝ ਨਹੀਂ ਲੱਗਣ ਡਈ, ਭਾਵੇਂ ਮੈਂ ਜੋ ਵੀ ਦਿੱਤਾ ਸੀ, ਇਸ ਤਰ੍ਹਾਂ ਦਾ ਸੂਟ ਉਹਨਾਂ ਨੇ ਵਾਪਸ ਕਰਨਾ ਸੀ ਤੇ ਕੋਈ ਆਪਣੇ ਕੋਲੋਂ ਕਰ ਦਿੰਦੇ, ਇਹ ਦਿੰਦਾ ਤੇ ਮ-
ਆਹੋ, ਖ- ਇਹ ਕਿਉਂ ਦਿੰਦੇ? ਅਗਲਿਆਂ ਨੇ ਵੇਖੋ ਮਾਮੀ ਦਾ ਨੋਗਾ ਮਾਮੀ ਤੱਕ ਪਹੁੰਚਾਇਆ ਹੀ ਨਹੀਂ। ਅਗਲਿਆਂ ਨੇ ਕਿਹਾ ਹੋਣਾ ਵਾ ਵੀ ਨੋਗੀ ਨਹੀਂ ਆਈ ਉਧਰੋਂ।
ਪਰ ਸੂਟ ਤੇ ਬੜਾ ਸੋਹਣਾ ਹੈਗਾ ਵਾ ਤੇ ਪਤਾ ਨਹੀਂ ਕਿਉਂ ਨਹੀਂ ਪਸੰਦ ਆਇਆ ਇਹਨਾਂ ਨੂੰ।
ਪਾਉਣ ਵਾਲਾ ਸੂਟ ਦਿੱਤਾ ਹੀ ਆਪਾਂ, ਪਰ ਜਾਣਾ ਵਾ ਆਪਾਂ।
ਲੱ-
ਵੇਖੋ ਤੁਸੀਂ ਭਰਾ ਜੇ, ਤੁਹਾਡਾ ਫਰਜ਼ ਆ, ਜਿਵੇਂ ਮਰਜ਼ੀ ਤੁਸੀਂ ਸ਼ੰਮੀ ਨਾਲ ਕਰਦੇ ਰਹੇ ਹੋ, ਪਰ ਹੁਣ ਇਸ ਟਾਈਮ ਤੇ ਤੁਸੀਂ ਭਰਾ ਜੇ ਉਹਦੇ, ਤੇ ਜਾ ਕੇ ਵੇਖੋ ਉਹਨੂੰ ਕਿਸ ਤਰ੍ਹਾਂ ਰੱਖਣ ਦੇ ਆ।
ਨਹੀਂ, ਵੇਖਣਾ ਹੀ ਪੈਣਾ ਵਾ। ਪਹਿਲੋਂ ਤਾਂ ਮੈਂ ਆਪਣੀ ਭੈਣ ਮੰਨਦਾ ਹੀ ਨਹੀਂ ਸੀ ਸ਼ੰਮੀ ਨੂੰ, ਪਰ ਜਦੋਂ ਦੀ ਵਿਆਹੀ ਗਈ ਨਾ, ਹੁਣ ਮੈਨੂੰ ਮਹਿਸੂਸ ਹੁੰਦਾ ਵਾ ਵੀ।
ਉਹਨੇ ਕੁੜੀ ਨੇ ਸਾਡੇ ਘਰ ਵਾਸਤੇ ਬਹੁਤ ਕੁਝ ਕੀਤਾ। ਮੈਂ ਭੂਆ ਸੀ ਤੇ ਉਹ ਕੀ ਕਰਦੀ ਇੱਥੇ? ਪਰ ਉਹ ਸਾਰੀ ਜ਼ਿੰਮੇਵਾਰੀ ਸਮਝਦੀ ਰਹੀ ਇਸ ਘਰ ਦੀ।
ਤੇ ਹੋਰ
ਉਹਨੇ ਪਲਟ ਕੇ ਇੰਨਾ ਕੁਝ ਮੈਂ ਕੀਤਾ ਨਾ, ਉਹਨੇ ਜਵਾਬ ਨਹੀਂ ਦਿੱਤਾ।
ਪਰ ਕਦੀ ਜਵਾਬ ਨਹੀਂ ਦਿਆ।
ਸੀਮਾ, ਮੈਨੂੰ ਇੱਕ ਗੱਲ ਸਮਝ ਨਹੀਂ ਲੱਗਣ ਡਈ, ਇਹ ਰਿਸ਼ਤੇ ਕਿਸ ਤਰ੍ਹਾਂ ਦੇ ਹੁੰਦੇ ਆ? ਆਪਾਂ ਤੇ ਆਪਣੇ ਵੱਲੋਂ ਚੀਜ਼ ਵਧੀਆ ਹੀ ਦਿੱਤੀ ਨਾ, ਤੇ ਉਹਨਾਂ ਨੇ ਸਾਨੂੰ ਵਾਪਸ ਕਰਤੀ। ਇਹ ਕੀ ਚੰਗਾ ਕੀਤਾ ਉਹਦੀ ਸੱਸ ਨੇ?
ਹੁਣ ਚਾਚੀ ਜੀ, ਕੀ ਪਤਾ ਉਹਦੀ ਸੱਸ ਦੇ ਦਿਲ 'ਚ ਕੀ ਚੱਲਦਾ ਜਾਂ ਲਾਲਚ ਆ ਉਹਦੇ ਮਨ 'ਚ ਵੀ ਚੰਗੇ ਨਹੀਂ ਆਏ। ਹੁਣ ਉਹ ਮੂੰਹੋਂ ਤਾਂ ਕਹਿ ਨਹੀਂ ਸਕਦੀ, ਇਸ ਤਰ੍ਹਾਂ ਹੀ ਸਾਨੂੰ ਉਹਨੇ ਮੋੜ ਦਿੱਤਾ।
ਪਰ ਮੂੰਹ ਪਾੜ ਕੇ ਤੇ ਕਹਿ ਤਾ ਨਾ ਵੀ ਭੈਣ ਜੀ, ਅਸੀਂ ਕੇਲੇ ਨਹੀਂ ਖਾਂਦੇ, ਸਾਡੇ ਕੋਲ ਤੇ ਫਰੂਟ ਅਸੀਂ ਮਹਿੰਗਾ ਖਾਂਦੇ ਹਾਂ। ਤੇ ਇਹਦਾ ਮਤਲਬ ਚਾ ਸੱਸ ਉਹਦੀ ਤੇਜ਼ ਹੀ ਆ ਸ਼ੰਮੀ ਦੀ ਫਿਰ।
ਤੇ ਜੇ
ਤੇ ਚਾਚੀ ਜੀ, ਕੋਈ ਗੱਲ ਨਹੀਂ, ਆਪਾਂ ਹੋ ਆਉਂਦੇ ਹਾਂ।
ਤੁਸੀਂ ਸਾਨੂੰ ਜਾਣ ਦਿਓ, ਹੁਣ ਤਿਆਰ ਤੇ ਹੈਗੇ ਆ,
ਸੀਮਾ, ਹੂੰ
ਘੰਟਾ ਇੱਕ ਰੁਕਾਂਗੇ ਤੇ ਆ ਜਾਂਗੇ ਚਾਚੀ ਜੀ।
ਸੀਮਾ, ਤੁਸੀਂ ਤਾਂ ਮੈਨੂੰ ਹੋਰ ਡਰ ਮੇਰੇ ਮਨ 'ਚ ਪਾਤਾ। ਤੁਸੀਂ ਕਹਿੰਦੇ ਆ ਕਿ ਉਹਦੀ ਸੱਸ ਤੇਜ਼ ਹੈਗੀ ਆ। ਮੇਰੀ ਗੱਲ ਸੁਣ ਸੀਮਾ, ਪਹਿਲਾਂ ਉਸ ਕੁੜੀ ਨੇ ਮੇਰੇ ਦੁੱਖ ਕਿੰਨੇ ਵੇਖੇ, ਮੈਨੂੰ ਕਿੰਨਾ ਦੁਖੀ ਕੀਤਾ, ਮਾਰਦੀ ਰਹੀ, ਕੁੱਟਦੀ ਰਹੀ, ਸਭ ਕੁਝ ਉਹਦੇ ਨਾਲ ਕਰਦੀ ਰਹੀ ਆ। ਤੇ ਮੈਂ ਤਾਂ ਇਹ ਸੋਚਿਆ ਸੀ ਕਿ ਉਹਦੀ ਸੱਸ ਉਹਦੇ ਨਾਲ ਪਿਆਰ ਕਰੇਗੀ। ਜੇ ਉਹਦੀ ਸੱਸ ਹੀ ਉਹ ਕੁਝ ਮੇਰੇ ਵਾਂਗੂ ਕਰਦੀ ਰਹੀ, ਉਹ ਤਾਂ ਧੀ ਦੁਖੀ ਹੋ ਗਈ ਨਾ ਫਿਰ।
ਉਹ ਤਾਂ ਦੁਖੀ ਗਈ, ਚਲੋ।
ਉਹਦੀ ਉਹਦੀ ਜ਼ਿੰਦਗੀ 'ਚ ਸੁੱਖ ਨਹੀਂ ਆਏਗਾ।
ਪਰ ਚਾਚੀ ਜੀ, ਅਜੇ ਤੇ ਸਾਡੀ ਸੋਚ ਆ, ਕਦੀ ਦਿਮਾਗ ਕਿਸੇ ਪਾਸੇ ਚੱਲ ਜਾਂਦਾ ਤੇ ਕਦੀ ਕਿਸੇ ਪਾਸੇ। ਜਿੰਨਾ ਚਿਰ ਆਪਾਂ ਸ਼ੰਮੀ ਨਾਲ ਨਾ ਨਾ ਗੱਲ ਕਰਾਂਗੇ, ਸਾਡਾ ਦਿਮਾਗ ਘੁੰਮਦਾ ਹੀ ਰਹਿਣਾ ਵਾ। ਇਸ ਕਰਕੇ ਆਪਾਂ ਜਾਂਦੇ ਆ ਤੇ ਉਹਨੂੰ ਪੁੱਛ ਕੇ ਉਹਨੇ ਕੀ ਪਤਾ ਉਹਦੇ ਨਾਲ ਚੰਗੀ ਹੋਵੇ।
ਤੇ ਤੁਸੀਂ ਇੱਕ ਵਾਰੀ ਸ਼ੰਮੀ ਨੂੰ ਪੁੱਛਣਾ ਤੇ ਸੀ ਵੀ ਜਾਂ ਤੇਰੀ ਸੱਸ ਕਿਸ ਤਰ੍ਹਾਂ ਦੀ ਆ ਜਾਂ ਤੇਰਾ ਪਰਿਵਾਰ ਕਿਸ ਤਰ੍ਹਾਂ ਦਾ ਵਾ।
ਮੈਂ
ਉਹ ਕਹਿਣ ਤੇ ਦੇ ਆ ਵੀ ਮੇਰੇ ਲਾਗੇ ਤੇ ਉਹਦੀ ਸੱਸ ਬੈਠੀ ਰਹੀ ਤੇ ਉਹਨੂੰ ਮੈਂ ਕਿਸ ਤਰ੍ਹਾਂ ਪੁੱਛਦੀ।
ਚਲੋ ਕੋਈ ਨਹੀਂ ਚਾਚੀ ਜੀ, ਆਪਾਂ ਜਾਣਾ ਨਾ, ਅਸੀਂ ਸਾਈਡ 'ਤੇ ਹੋ ਕੇ ਪੁੱਛ ਲਾਂਗੇ।
ਠੀਕ ਹੈ ਨਾ?
ਫਿਰ ਉਹਨੂੰ ਫੋਨ ਕਰੀਏ ਕਿ ਉਤਰੇ ਸਿੱਧਾ ਜਾਣਾ ਜੇ?
ਨਹੀਂ, ਸਿੱਧਾ ਜਾਂਦੇ ਆ।
ਨਹੀਂ, ਸਿੱਧਾ ਚੱਲ ਜਾਂਦੇ ਆ।
ਫੋਨ ਕੀ ਕਰਨਾ, ਮੈਂ ਕਵਾਂਗੀ ਮੈਂ ਇੱਧਰ ਆਈ ਹਾਂ ਜਰਾ ਕੁ ਬਾਜ਼ਾਰ ਤੇ, ਮੈਂ ਕਿਹਾ ਜਾਂਦੇ ਜਾਂਦੇ ਸ਼ੰਮੀ ਵੱਲ ਹੋ ਚੱਲੀਏ।
ਪਰ ਲੱਕੀ, ਤੂੰ ਥੋੜਾ ਜਿਹਾ ਨਾ ਆਪਣੇ ਗੁੱਸੇ ਤੇ ਕੰਟਰੋਲ ਰੱਖੀ, ਤੈਨੂੰ ਗੁੱਸਾ ਬੜੀ ਜਲਦੀ ਚੜ ਜਾਂਦਾ ਈ। ਪਤਾ ਕੀ, ਧੀਆਂ ਦੇ ਘਰ ਜਾ ਕੇ ਨਾ ਉੱਚੀ ਨਹੀਂ ਬੋਲਿਆ ਜਾਂਦਾ।
ਹਾਂ, ਗਰਮ ਨਹੀਂ ਹੋਣਾ, ਨਾਲੇ ਨਵੇਂ ਨਵੇਂ ਆ ਜੇ ਸਾਡੇ ਪ੍ਰਾਹੁਣੇ।
ਨਹੀਂ ਨਹੀਂ ਚਾਚੀ ਜੀ, ਮੈਂ ਉੱਚੀ ਨਹੀਂ ਬੋਲਦਾ।
ਸੀਮਾ, ਨਵੇਂ ਹੁਣ ਪੁਰਾਣੇ ਹੋਣ, ਆਪਾਂ ਨਹੀਂ ਬੋਲ ਸਕਦੇ ਉਹਨਾਂ ਦੇ ਅੱਗੇ, ਆਪਾਂ ਧੀ ਦਿੱਤੀ ਆ।
ਬੋਲ ਤੇ ਨਹੀਂ ਸਕਦੇ, ਪਰ ਚਾਚੀ ਜੀ ਜਿੱਥੇ ਗਲਤੀ ਉੱਥੇ ਬੋਲਣਾ ਵੀ ਪੈਂਦਾ ਵਾ। ਪਰ ਅਜੇ ਨਵੇਂ ਨਵੇਂ ਆ, ਅਜੇ ਵੀ ਆਪਾਂ ਨਹੀਂ ਕੁਝ ਬੋਲਣਾ।
ਪਰ ਚਾਚੀ ਜੀ, ਮੇਰੀ ਗੱਲ ਸੁਣੋ, ਜੇ ਉਹਨੂੰ ਭੈਣ ਮੰਨਿਆ ਨਾ ਤੇ ਭਰਾ ਦਾ ਪੂਰਾ ਫਰਜ਼ ਮੈਂ ਅਦਾ ਕਰੂੰਗਾ। ਠੀਕ ਆ ਨਾ? ਚੱਲੀਏ ਫਿਰ ਆਪਾਂ।
ਵੇਖੋ, ਤੁਸੀਂ ਦੋਵੇਂ ਜਾਣੇ ਸਿਆਣੇ ਸਮਝਦਾਰ ਜੇ, ਤੁਹਾਨੂੰ ਜਿਸ ਤਰ੍ਹਾਂ ਠੀਕ ਲੱਗਦਾ ਕਰ ਲਓ, ਪਰ ਬੜੇ ਧਿਆਨ ਨਾਲ।
ਹਾਂ,
ਪਰ ਸ਼ੰਮੀ ਬਹੁਤ ਖੁਸ਼ ਸੀ, ਰਣਜੀਤ ਉਹਨੂੰ ਬਹੁਤ ਪਿਆਰ ਕਰਦਾ।
ਪਿਆਰ ਕਰਦਾ ਤੇ ਤਾਂ ਹੀ ਤੇ ਰਿਸ਼ਤਾ ਲਿਆ ਉਹਦਾ।
ਤਾਂ ਹੀ ਤੇ ਮੂੰਹੋਂ ਮੰਗ ਕੇ ਲਿਆ ਵਾ ਆਪ।
ਚਲੋ ਕੋਈ ਨਹੀਂ, ਕੀ ਪਤਾ ਚੰਗੀ ਹੋਏ ਉਹਦੀ ਸੱਸ। ਇੱਕ ਵਾਰੀ ਸ਼ੰਮੀ ਨੂੰ ਮੈਨੂੰ ਮਿਲ ਆਉਣ ਦੋ, ਫਿਰ ਵੇਖਾਂਗਾ। ਰੱਖੋ ਤੁਸੀਂ ਸੂਟ, ਕੋਈ ਨਹੀਂ। ਮੈਂ ਤੇ ਸੂਟ ਵੇਖਦੇ ਕਹਿ ਦਿੱਤਾ, ਮੈਂ ਕਿਹਾ ਸੂਟ ਤੇ ਉਹੀ ਆ, ਆਪਣੇ ਹੱਥਾਂ ਦੇ ਤੇ ਖਰੀਦੇ ਹੋਏ ਆ ਚਾਚੀ।
ਤੇ ਇੰਜ ਕਰ, ਇਹ ਸੂਟ ਤੂੰ ਲੈ ਜਾ ਨਾਲ ਹੀ।
ਸੂਟ ਨਾਲ ਲੈ ਜਾ।
ਲੈ ਜਾ ਤੂੰ, ਇਹ ਸ਼ੰਮੀ ਨੂੰ ਦੇ ਦੇ। ਜਿਹੜੀ ਚੀਜ਼ ਆਪਾਂ ਨੂੰ ਉਹਨਾਂ ਨੂੰ ਇੱਕ ਵਾਰੀ ਦੇ ਦਿੱਤੀ ਆ, ਉਹ ਵਾਪਸ ਕਿਉਂ ਲਈਏ ਪੁੱਤ?
ਉਹ ਚਾਚੀ ਜੀ ਗੁੱਸਾ ਹੀ ਨਾ ਕਰ ਲੈਣ ਵੀ ਸੂਟ ਵਾਪਸ ਲੈਣ ਦਾ ਵਾ, ਹੁਣ ਇਹਨੂੰ ਰੱਖ ਲੈਂਦੇ, ਰਹਿਣ ਦਿਓ, ਵਾਪਸ ਜ਼ਰੂਰ ਦੇਣਾ ਵਾ।
ਅਗਲਿਆਂ ਨੇ ਤੇ ਇਹੋ ਹੀ ਕਹਿਣਾ, ਇਹ ਸੂਟ ਹੀ ਮੋੜਨ ਆਏ ਆ, ਮਿਲਣ ਨਹੀਂ ਆਏ। ਕੱਲ ਤੇ ਤੁਸੀਂ ਆਏ ਜੇ, ਅਜੇ ਰੱਖੋ, ਕੋਈ ਨਹੀਂ, ਸ਼ੰਮੀ ਆਏਗੀ ਫਿਰ ਆਪਾਂ ਇੱਥੋਂ ਦੇ ਦਾਂਗੇ ਉਹਨੂੰ। ਇਹ ਸੂਟ ਉਹਦਾ, ਉਹਨਾਂ ਨੂੰ ਹੀ ਦੇ ਦਾਂਗੇ।
ਚਲ ਠੀਕ ਆ, ਚਲੋ ਜਾਓ ਤਿਆਰੀ ਕਰੋ। ਇਸ ਤਰ੍ਹਾਂ ਕਰਿਓ,
ਅਸੀਂ
ਫਰੂਟ ਰਹਿਣ ਦਿੰਦੇ, ਅਸੀਂ ਪੈਸੇ ਦੇਵਾਂਗੇ,
ਮੈਂ ਵੀ ਇਹੋ ਹੀ ਲੱਗੀ ਸੀ ਗੱਲ, ਕੁਝ ਲੈ ਕੇ ਨਾ ਜਾ।
ਕਿਉਂਕਿ ਪਸੰਦ ਤੇ ਆਉਣਾ ਨਹੀਂ ਉਹਨਾਂ ਨੂੰ।
ਨਹੀਂ ਪਸੰਦ ਨਹੀਂ ਆਣਾ
ਅੱਛਾ ਚਾਚੀ ਜੀ,
ਗਿਆਰਾਂ ਸੌ ਦੇ ਆਈਏ ਕਿ ਇੱਕੀ ਸੌ ਦੇ ਆਈਏ?
ਪੁੱਤਰ, ਉੱਥੇ ਜੋ ਤੁਹਾਨੂੰ ਠੀਕ ਲੱਗੇ ਤੁਸੀਂ ਕਰ ਆਇਓ।
ਇਹੋ ਹੀ ਮੈਂ ਪੁੱਛਣ ਲੱਗਾ ਸੀ।
ਇੱਕੀ ਸੌ ਦੇ ਆਵਾਂਗੇ, ਖੜਨਾ ਤਾਂ ਕੁਛ
ਹਾਂ ਠੀਕ ਆ।
ਉਹਦੇ ਨਾ ਦਿਓਰ ਨੂੰ ਵੀ ਕੁਝ ਦੇ ਆਇਓ, ਕੱਲ ਨਹੀਂ ਮੈਂ ਕੁਝ ਦੇ ਸਕੀ।
ਹੈ ਨਹੀਂ ਆ। ਕੋਈ ਨਹੀਂ, ਉਹਨੂੰ ਵੀ ਗਿਆਰਾਂ ਸੌ ਦੇ ਆਵਾਂਗੇ,
ਚੱਲ ਮੇਰੀ ਗੱਲ ਸੁਣ, ਇੱਕ ਗੱਲ ਹੋਰ ਕੰਨੀ ਕੱਢ ਦਿਓ, ਪਰ ਰਹਿਣ ਦਿਓ। ਫਿਰ ਉਹਦੀ ਸੱਸ ਨੇ ਕਹਿਣਾ, ਮੈਂ ਕਹਿਣਾ ਸੀ ਕਿ ਕੱਲ ਆ ਮੰਮੀ ਨੇ ਚਾਚੀ ਨੇ ਪੈਸੇ ਭੇਜੇ ਆ, ਕੱਲ ਨਾ ਅਸਲ ਵਿੱਚ ਚਾਚੀ ਦਾ ਪਰਸ ਡਿੱਗ ਪਿਆ ਸੀ, ਇਹ ਗੱਲ ਕਹਿ ਤੀ ਉਹਦੀ ਸੱਸ ਨੂੰ।
ਦੱਸੋ। ਨਹੀਂ ਨਹੀਂ, ਦੱਸੋ ਚਾਚੀ ਜੀ, ਬੋਲੋ।
ਕਹਿ ਦਾਂਗੇ, ਕੋਈ ਨਹੀਂ।
ਠੀਕ ਆ, ਉਹ
ਹਾਂ,
ਹਾਂ ਠੀਕ ਹੈ, ਕੋਈ ਨਹੀਂ, ਕਹਿ ਦਾਂਗੇ।
ਸਿਆਣੀ ਆ, ਸਮਝਦਾਰ ਹੈ, ਗੱਲ ਸਮਝੇਗੀ।
ਸਮਝ ਜਾਣਗੇ। ਆਹੋ, ਚਲੋ ਠੀਕ ਹੈ, ਕਹਿ ਦਾਂਗੇ ਆਪਾਂ।
ਚਲੋ ਜਾਓ।
ਆਂਦੇ ਕੁੜੀ ਬੜਾ ਕੰਮ ਕਰਦੀ ਆ। ਆਹ ਵੇਖ ਲਓ ਕੰਮ ਕੀਤਾ, ਜਿੱਥੇ ਕਿੱਥੇ ਉੱਥੇ ਖਲੇਰਾ ਰੱਖਿਆ। ਲਓ ਜੀ, ਨੰਗੀਆਂ ਚੀਜ਼ਾਂ ਰੱਖ ਦਿੰਦੇ ਨੇ, ਉਹ ਵੀ ਨਹੀਂ ਸਾਂਭਦੀ ਵੀ ਢੱਕ ਲਈਏ। ਨਾ ਕੋਈ ਕੰਮ ਨਾ ਕੋਈ ਕਾਰ, ਕੋਈ ਪੋਚਾ ਕੋਈ ਲੀਰ। ਦੋ ਰੋਟੀਆਂ ਪਕਾਈਆਂ, ਘਰ ਵਾਲੇ ਨੂੰ ਖਵਾਈਆਂ, ਚੱਲ ਫਿਰ ਅੰਦਰ ਸੌਂ ਜਾਓ ਹੁਣ, ਕੋਈ ਕੰਮ ਨਹੀਂ ਹੈਗਾ। ਆਂਦੇ ਬੜਾ ਕੰਮ ਕਰਦੇ, ਬੜਾ ਕੰਮ ਕਰਦੇ। ਆਹ ਕੰਮ ਕਰਦੇ ਆ? ਇਹੋ ਜਿਹਾ ਮੈਨੂੰ ਨਹੀਂ ਕੰਮ ਪਸੰਦ ਹੈਗਾ। ਕੰਮ ਕਰਨਾ ਸਾਫ ਸੁਥਰਾ ਕਰੇ ਬੰਦਾ, ਵਿਹਲਾ ਵਾ, ਕੋਈ ਫਰਿੱਜ ਪੂੰਝ ਲਵੇ, ਫਰਿੱਜ ਸਾਫ਼ ਕਰ ਲਵੇ, ਕੋਈ ਕੁਛ ਕਰ ਲਵੇ, ਮਗਰ ਕਿਸ ਨਹੀਂ। ਆ ਵੇਖ, ਫਰਿੱਜ ਵੀ ਵਾਧੂ ਆ, ਵਾਧੂ ਗੰਦੀ ਆ, ਇਹਨੂੰ ਢੱਕੀ ਰਹਿਣ ਦੇ।
ਉਹਦਾ ਪੇਤ ਹੁਣ ਖੁੱਲਣ ਹੀ ਵਾਲਾ ਈ। ਸਹੀ ਗੱਲ ਈ। ਆ ਗਈ ਲੱਗ ਗਈ ਉਹ ਵੀ।
ਸ਼ੰਮੀ, ਕੀ ਕਰਨ ਡਈ ਐ? ਹੈਂ?
ਕੁਝ ਨਹੀਂ ਮੰਮੀ ਜੀ, ਬਸ ਟੀਵੀ ਵੇਖਣ ਡਈ ਸੀ।
ਬਸ ਪੁੱਤ, ਦੋ ਰੋਟੀਆਂ ਪਕਾਈਆਂ ਤੇ ਤੂੰ ਅੰਦਰ ਆ ਕੇ ਬਹਿ ਜਾਨੀ ਆ, ਬਾਕੀ ਕੰਮ ਕਿੰਨੇ ਕਰਨਾ ਹੁੰਦਾ?
ਮੰਮੀ ਜੀ, ਹੁਣੇ ਬਾਜ਼ਾਰੋਂ ਆਈ ਸੀ ਉਹਨਾਂ ਨਾਲ, ਤੇ ਮੈਂ ਕਿਹਾ ਦੋ ਕੁ ਮਿੰਟ ਬਸ ਟੀਵੀ ਵੇਖ ਲਾਂ, ਫਿਰ ਰਸੋਈ ਸਾਂਭਣ ਲੱਗੀ ਆ।
ਬਾਜ਼ਾਰ ਗਈ ਸਾਂ ਤੇ ਫਿਰ ਪੁੱਤ ਆ ਕੇ ਕੱਪੜੇ ਤੇ ਲਾਹ ਲੈਣੇ ਸੀ, ਘਰ ਵਾਲੇ ਕੱਪੜੇ ਪਾਇਆ ਕਰ, ਮਹਿੰਗੇ ਸੂਟ ਖਰਾਬ ਹੋ ਜਾਣੇ ਈ ਏ।
ਹਾਂਜੀ ਮੰਮੀ ਜੀ, ਬਾਹਰ ਬਹੁਤ ਗਰਮੀ ਸੀ ਤੇ ਮੈਂ ਕਿਹਾ ਦੋ ਮਿੰਟ ਰੈਸਟ ਕਰ ਲਾਂ, ਫਿਰ ਮੈਂ ਚੇਂਜ ਕਰਕੇ ਤੇ ਦੂਸਰੇ ਕੱਪੜੇ ਪਾ ਕੇ ਫਿਰ ਮੈਂ ਕਿਚਨ 'ਚ ਚੱਲੀ ਸੀ।
ਪਤਾ ਕੀ ਹੈ, ਇੱਥੇ ਹਲਦੀ ਹੁਲਦੀ ਡੁੱਲ ਜਾਂਦੀ ਹੈ, ਸਬਜ਼ੀ ਡੁੱਲ ਜਾਂਦੀ ਹੈ ਤੇ ਖਰਾਬ ਹੋ ਜਾਂਦੇ ਪੁੱਤ।
ਹਾਂਜੀ ਮੰਮੀ।
ਏਡੇ ਮਹਿੰਗੇ ਸੂਟ ਬਾਰ-ਬਾਰ ਨਹੀਂ ਪਾਉਂਦੇ, ਘਰ ਵਾਲੇ ਸੂਟ ਪਾ ਲਿਆ ਕਰ, ਨਹੀਂ ਤਾਂ ਆਪਣੇ ਪੇਕਿਆਂ ਵਾਲੇ ਪਾ ਲਿਆ ਕਰ।
ਮੰਮੀ ਜੀ, ਪੇਕਿਆਂ ਵਾਲੇ ਕਿਹੜੇ ਸਸਤੇ ਆ, ਉਹ ਵੀ ਭੂਆ ਜੀ ਨੇ ਬੜੇ ਵਧੀਆ ਸੂਟ ਬਣਾਏ ਨੇ ਮੇਰੇ। ਹੁਣ
ਚੁੱਪ ਕਰ, ਐਵੇਂ ਨਾ ਬੋਲਿਆ ਕਰ, ਮੈਨੂੰ ਤਾਂ ਕੋਈ ਵਧੀਆ ਲੱਗਦੇ ਨਹੀਂ ਆ। ਹਾਂ ਵੇਖ ਕਿੱਡਾ ਸੋਹਣਾ ਲੱਗਦਾ ਸੂਟ, ਉਹ ਕੋਈ ਸੂਟ ਆ? ਨਾ ਉਹਨਾਂ ਦੀ ਸ਼ਕਲ ਨਾ ਉਹਨਾਂ ਦੀ ਅਕਲ ਸੂਟਾਂ ਦੀ। ਸੂਟ ਆ ਵਧੀਆ ਉਹ ਜਿਹੜੇ ਤੇਰੇ, ਇਹ ਵਧੀਆ ਸੂਟ ਆ, ਸਾਂਭ ਕੇ ਰੱਖ, ਘਰ ਵਾਲੇ ਕੱਪੜੇ ਪਾਇਆ ਕਰ, ਘਰ ਵਾਲੇ ਕੱਪੜੇ ਪਾ ਕੇ ਫੇਰ ਕੰਮ ਕਰਿਆ ਕਰ।
ਮੰਮੀ ਜੀ, ਉਹਨਾਂ ਨੇ ਵੀ ਬੜੀ ਵਧੀਆ ਦੁਕਾਨ ਤੋਂ ਸੂਟ ਖਰੀਦੇ ਸੀ, ਸਾਰੇ ਸੂਟ ਬੜੇ ਸੋਹਣੇ ਆ। ਨਾਲੇ ਵਿਚਾਰੇ ਭੂਆ ਜੀ ਜਿੰਨੇ ਜੋਗੇ ਹੈਗੇ ਸੀ ਓਨੇ ਉਹਨਾਂ ਨੇ ਮੈਨੂੰ ਬਣਾਤੇ। ਇਦਾਂ ਥੋੜਾ ਕਹੀਦਾ ਕਿਸੇ ਨੂੰ।
ਪੁੱਤ, ਮੈਂ ਵੇਖ ਲਿਆ ਜਿਹੜੇ ਵਧੀਆ ਦੁਕਾਨ ਤੋਂ ਖਰੀਦੇ ਸੀ, ਚੁੰਨੀ ਉਹਦੇ 'ਚ ਹੋਰ ਕੋਈ ਲੱਗੀ ਹੋਈ ਆ ਤੇ ਸਲਵਾਰ ਕੋਈ ਹੋਰ ਆ।
ਨਹੀਂ ਨਹੀਂ ਮੰਮੀ ਜੀ, ਉਹ ਅੱਜ ਕੱਲ ਕੰਬੀਨੇਸ਼ਨ ਚੱਲਦਾ ਵਾ ਚੀਜ਼ਾਂ ਦਾ, ਜਿਸ ਤਰ੍ਹਾਂ ਦਾ ਸੂਟ ਆ ਨਾ, ਸੂਟ ਤੋਂ ਡਿਫਰੈਂਟ ਚੁੰਨੀ ਹੁੰਦੀ ਆ, ਤਾਂ ਕਰਕੇ।
ਆਹ ਤੇ ਕੰਬੀਨੇਸ਼ਨ ਚੱਲਦਾ, ਵੇਖਣ ਨੂੰ ਤੇ ਵਧੀਆ ਲੱਗਣ, ਉਹ ਤੇ ਵਧੀਆ ਹੀ ਨਹੀਂ ਲੱਗਦੇ। ਵਿਖਾਵੇ ਕਿੱਡਾ ਸੋਹਣਾ ਲੱਗਦਾ ਪਿਆ, ਆਹ ਹੀ ਕੰਬੀਨੇਸ਼ਨ ਉਹਨੂੰ ਆਂਦੀ ਹੈ ਕੰਬੀਨੇਸ਼ਨ। ਇਸ ਤਰ੍ਹਾਂ ਦੇ ਕੰਬੀਨੇਸ਼ਨ ਪਾਇਆ ਕਰ।
ਮੰਮੀ, ਤੁਹਾਨੂੰ ਪਤਾ ਨਹੀਂ ਇਹਨਾਂ ਚੀਜ਼ਾਂ ਦਾ, ਤੁਹਾਨੂੰ ਮੈਂ ਤਾਂ
ਮੈਨੂੰ ਸਭ ਪਤਾ ਪੁੱਤ, ਮੈਂ ਹੰਢਾ ਵਰਤੀ ਆ, ਤੈਨੂੰ ਤੇ ਅੱਜ ਵਿਖਿਆ, ਮੈਂ ਉਹ ਵੇਂਦੀ ਆਈ ਆ। ਮੇਰੀ ਗੱਲ ਸੁਣ, ਤੂੰ ਪੋਚੇ ਨਾ ਬਹੁਤੇ ਪਾ, ਪੋਚੇ ਪਾਉਣ ਦੀ ਲੋੜ ਨਹੀਂ ਆ। ਤੇਰੀ ਮਾਂ ਹੁੰਦੀ ਤੇ ਭਾਵੇਂ ਕੁਛ ਕਰ ਦਿੰਦੀ, ਤੇਰੀ ਭੂਆ ਨੇ ਕੀ ਕਰਨਾ? ਜੇ ਤੇਰੀ ਭੂਆ ਨੇ ਕਰਨਾ ਹੁੰਦਾ ਤਾਂ ਲੀਰਾਂ ਦੇ ਕੇ ਤੋਰਦੀ, ਉਹਦੇ ਕੋਲ ਕੁਛ ਨਹੀਂ ਸੀਗਾ ਕਰਨ ਜੋਗਾ। ਉਹ ਦੋ ਲੀਰਾਂ ਦੇ ਕੇ ਤੇ ਕੱਢਣ ਦੀ ਕੀਤੀ ਆ, ਆਪਣੇ ਗਲੋਂ ਲਾਹ ਕੇ ਤੇ ਮੇਰੇ ਗਲ ਪਾਤੀ ਆ। ਚੱਜ ਦੀ ਹੁੰਦੀ ਤੇ ਚੱਜ ਦੇ ਕੰਮ ਕਰਦੀ।
ਮੰਮੀ
ਵੇਖੀ ਤੇਰੀ ਮੇਰੇ ਭੂਆ ਹੂੰ ਕੱਲ ਕੀ ਕਰ ਗਈ?
ਮੰਮੀ ਜੀ
ਦੋ ਸੌ ਰੁਪਇਆ ਜਵਾਈ ਨੂੰ ਦੇ ਗਈ। ਜਵਾਈਆਂ ਨੂੰ ਦੋ ਸੌ ਰੁਪਇਆ ਦੇਈਦਾ?
ਮੰਮੀ ਜੀ, ਜਿੰਨੇ ਜੋਗੇ ਹੈਗੇ ਨੇ ਵਿਚਾਰੇ ਕਰਦੇ ਹੀ ਪਏ ਨੇ। ਜ਼ਰੂਰੀ ਨਹੀਂ ਪੈਸਿਆਂ ਨਾਲ ਬੰਦਾ ਵੱਡਾ ਹੁੰਦਾ ਵਾ। ਜੋ ਰਸਮਾਂ ਬਣੀਆਂ ਉਹਨਾਂ ਨੇ ਕੀਤੀਆਂ ਹੀ ਨੇ।
ਜੋਗੇ ਨਹੀਂ ਹੋਈਦਾ, ਜਿੱਥੇ ਕਰਨਾ ਉੱਥੇ ਕਰਨਾ ਪੈਂਦਾ ਵਾ, ਜਿੱਥੋਂ ਮਰਜ਼ੀ ਕੇ ਲਿਆ ਕੇ ਕਰੋ। ਇਹ ਥੋੜੀ ਵੀ ਜੋਗੇ ਹੋਈਦਾ ਤੇ ਇੰਨੇ ਰੁਪਈਏ ਜੋਗੇ ਤੇ ਰੁਪਈਆ ਦੇ ਆਓ। ਵੇਖੀ ਦੀ ਹੈ ਜਗ੍ਹਾ, ਕਿੱਥੇ ਕੀ ਦੇਣਾ ਤੇ ਕਿੱਥੇ ਕੀ ਨਹੀਂ ਦੇਣਾ। ਨਾ ਉਹ ਨਿਆਣਾ ਸੀ ਜਿਹਨੂੰ ਦੋ ਸੌ ਰੁਪਈਆ ਫੜਾ ਕੇ ਗਾਂਹ ਗਈ। ਇਹ ਗੱਲ ਦਾ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਭੂਆ ਨੇ ਕਰਨਾ ਹੈ, ਤੇ ਮੈਨੂੰ ਹੱਥ ਜੋੜ ਕੇ ਕਹਿ ਦਿੰਦੀ ਵੀ ਭੈਣ ਜੀ ਤੁਸੀਂ ਚੁੰਨੀ ਚੜਾ ਕੇ ਲੈ ਜਾਓ, ਮੈਂ ਚੁੰਨੀ ਚੜਾ ਕੇ ਲੈ ਆਉਣਾ ਸੀ। ਮੈਂ ਕਿਸੇ ਚੀਜ਼ ਦੀ ਡਿਮਾਂਡ ਨਹੀਂ ਕਰਨੀ, ਨਾ ਮੈਨੂੰ ਕੋਈ ਚੀਜ਼ ਚਾਹੀਦੀ, ਮੈਂ ਘਰੋਂ ਦੇ ਦੇ ਤੋਰਨਾ ਹੈ। ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕੀਤੀ, ਜੇ ਕੀਤਾ ਸੀ ਫਿਰ ਚੱਜ ਨਾ ਕਰਦੇ। ਹੰਗਾਲ ਭੰਗਾਲ ਜਿਹਾ ਕਰਕੇ ਤੇ ਉਹਨੇ ਕੰਮ ਨਿਬੇੜਿਆ ਵੀ ਚੱਲ ਜਾਂਦੀ ਲੱਗ ਤੂੰ। ਤੇ ਜੇ ਮਾਂ ਹੁੰਦੀ ਤੇ ਰੀਝਾਂ ਨਾਲ ਸਾਰਾ ਕੰਮ ਕਰਦੀ। ਮਾਵਾਂ 'ਚ ਤੇ ਭੂਆ 'ਚ ਇੰਨਾ ਫਰਕ ਹੁੰਦਾ ਹੈ। ਨਹੀਂ ਗੱਲ ਸੁਣ ਮੇਰੀ, ਆਉਂਦੀ ਲੋਹੜੀ ਤੱਕ ਨਾ ਮੈਨੂੰ ਪੋਤਰਾ ਚਾਹੀਦਾ ਈ, ਤੇ ਫਿਰ ਮੈਂ ਤੇਰੀ ਭੂਆ ਨੂੰ ਦੱਸੂਗੀ ਤੇ ਕਿਸ ਤਰ੍ਹਾਂ ਕਰੀਦਾ ਧੀਮਾਨ ਤੇ ਕਿਸ ਤਰ੍ਹਾਂ ਮਿਲੀ ਵਰਤੀਦਾ ਆ। ਨਾਲੇ ਮੈਂ ਦੇ ਦੇ ਕੇ ਤੋਰੂੰਗੀ ਤੇ ਨਾਲੇ ਮੈਂ ਤੈਨੂੰ ਭਾਜੀਆਂ ਤੱਕ ਦਵਾਂਗੀ, ਫਿਰ ਤੇਰੀ ਭੂਆ ਨੂੰ ਪਤਾ ਲੱਗੂਗਾ। ਹੋਰ ਤੇਰੀ ਭੂਆ ਵਾਂਗੂ ਜਾਂਦੀ ਦੋ ਸੌ ਰੁਪਈਆ ਫੜਾ ਗਈ, ਮੈਂ ਵੀ ਫਿਰ ਉਤਰਾ ਹੀ ਵਾਪਸ ਕੀਤਾ ਦੋ ਸੌ ਰੁਪਈਆ। ਸੂਟ ਤੇ ਦੋ ਸੌ ਰੁਪਈਆ ਮੈਂ ਵੀ ਦਿੱਤਾ, ਨਹੀਂ ਤੇ ਮੈਂ ਨਾ ਜ਼ਿਆਦਾ ਦਿੰਦੀ, ਮੈਨੂੰ ਅਕਲ ਸੀ ਜ਼ਿਆਦਾ ਦੇਣ ਦੀ। ਮਗਰ ਜਿਨ੍ਹਾਂ ਨੇ ਜ਼ਿਆਦਾ ਦੇਣੇ ਸੀ ਉਹ ਥੋੜ੍ਹੇ ਦਿੰਦੇ ਤੇ ਜਿਨ੍ਹਾਂ ਨੇ ਜ਼ਿਆਦਾ ਦੇਣੇ ਆ ਉਹ ਥੋੜ੍ਹੇ ਜ਼ਿਆਦਾ ਦੇਣ। ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ? ਉਹ ਤਾਂ ਉਲਟ ਕਰ ਗਈ ਤੇ ਮੈਂ ਵੀ ਫਿਰ ਉੱਥੇ ਹੀ ਮਾਰਿਆ। ਜਿਸ ਤਰ੍ਹਾਂ ਕੀਤਾ ਮੈਂ ਉਸ ਤਰ੍ਹਾਂ ਹੀ ਕੀਤਾ, ਤੇਰੀ ਭੂਆ ਵੱਲ ਵੇਖ ਕੇ ਕੀਤਾ। ਭੂਆ ਤੇਰੀ ਨੂੰ ਚਾਹੀਦਾ ਸੀ ਚੰਗਾ ਕਰਨਾ, ਮਗਰ ਜਦੋਂ ਉਹਨੇ ਨਹੀਂ ਕੀਤਾ ਫਿਰ ਮੈਂ ਕਿਉਂ ਕਰਾਂ? ਵੇਖੀ ਤੂੰ ਧੀਮਾਨ ਕਰੂੰਗੀ ਨਾ, ਬੱਲੇ ਬੱਲੇ ਕਰਾ ਦੂੰਗੀ ਤੁਹਾਡੀ ਮੈਂ, ਤੁਹਾਡੇ ਸਾਰੇ ਟੱਬਰ ਦੀ ਬੱਲੇ ਬੱਲੇ ਕਰਾਉਂਗੀ। ਬਹਿਣ ਨੂੰ, ਖਾਣ ਨੂੰ, ਪੀਣ ਨੂੰ ਵੰਨ ਸਵੰਨਾ ਉੱਥੇ ਹਾਜ਼ਰ ਹੋਏਗਾ। ਮੂੰਹ ਮੋੜ ਕੇ ਘੱਲੂੰਗੀ ਉਹਨਾਂ ਦੇ ਮੈਂ, ਮੂੰਹ ਮੁੜ ਜਾਣਗੇ ਉਹਨਾਂ ਦੇ। ਨਾਲੇ ਤੇਰੀ ਭੂਆ ਆਂਦੀ ਮੇਰੀ ਕੁੜੀ ਸੌ ਬੰਦੇ ਦੀ ਰੋਟੀ ਬਣਾ ਲੈਂਦੀ, ਸੌ ਬੰਦੇ ਦੀ। ਇੱਥੇ ਤੇ ਤੇਰੇ ਕੋਲ ਚੌਂ ਬੰਦਿਆਂ ਦੀ ਰੋਟੀ ਨਹੀਂ ਪੱਕਦੀ, ਤੂੰ ਉੱਥੇ ਪਸੀਨੋ ਪਸੀਨੀ ਹੋ ਜਾਂਦੀ ਹੈ, ਅੰਦਰ ਆ ਕੇ ਬਹਿ ਜਾਂਦੀ ਏਸੀ ਲਾ ਕੇ ਫਟਾਫਟ। ਹੈਂ, ਇੰਜ ਲੱਗਦਾ ਵੀ ਤੇਰੇ ਜਾਨ ਹੀ ਹੈ ਨਹੀਂ ਸਰੀਰ 'ਚ, ਕਿਤੋਂ ਤੂੰ ਸੌ ਬੰਦਿਆਂ ਦੀ ਰੋਟੀ ਪਕਾ, ਫੜਾ ਹੀ ਮਾਰਦੀ ਤੇਰੀ ਭੂਆ ਸਾਰੀਆਂ। ਮੈਂ ਵੇਖ ਪਹਿਲਾਂ ਮੈਨੂੰ ਪਤਾ ਹੁੰਦਾ ਨਾ, ਮੈਂ ਕਰਨਾ ਹੀ ਨਹੀਂ ਰਿਸ਼ਤਾ ਉੱਥੇ। ਮੇਰੇ ਗਲ ਪਾਤੀ ਝੱਲੀ ਜਿਹੀ।
ਰੱਬਾ, ਮੈਂ ਤੇ ਸੋਚਿਆ ਸੀ ਅੱਗੇ ਅੱਗੇ ਮੇਰੀ ਕਿਸਮਤ ਬਹੁਤ ਵਧੀਆ ਹੋਣ ਵਾਲੀ ਹੈ, ਪਰ ਮੈਨੂੰ ਨਹੀਂ ਪਤਾ ਕਿ ਮੈਂ ਫੇਰ ਉੱਥੇ ਦੀ ਉੱਥੇ ਹੀ ਰਹਿ ਗਈ। ਸ਼ਾਇਦ ਮੇਰੀ ਕਿਸਮਤ 'ਚ ਸੁੱਖ ਲਿਖਿਆ ਹੀ ਨਹੀਂ ਰੱਬ ਨੇ।
ਕੀ ਦੱਸਾਂ ਕਿਸੇ ਨੂੰ, ਇਹਨਾਂ ਨੂੰ ਤਾਂ ਬਸ ਲੈਣ ਦੇਣ ਦੀ ਪਈ ਆ। ਮੇਰੀ ਚੰਗਿਆਈ ਦੀ ਕੋਈ ਅਹਿਮੀਅਤ ਨਹੀਂ ਇਹਨਾਂ ਨੂੰ।